ਮੂਸੇ ਵਾਲੇ ਦੇ ਪਿਤਾ ਨੇ ਕਰ ਦਿੱਤਾ ਵੱਡਾ ਖੁਲਾਸਾ ਤੇ ਦੇ ਦਿੱਤਾ ਵੱਡਾ ਬਿਆਨ ਦੋਸਤੋ ਗੋਲਡੀ ਬਰਾੜ ਨੂੰ ਜਿੱਥੇ ਭਾਰਤ ਸਰਕਾਰ ਵੱਲੋਂ ਅੱਤਵਾਦੀ ਐਲਾਨ ਦਿੱਤਾ ਗਿਆ ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸਵਾਗਤ ਵੀ ਕੀਤਾ ਉਸ ਫੈਸਲੇ ਦਾ ਤੇ ਇੱਕ ਦੋ ਗੱਲਾਂ ਹੋਰ ਕਈਆਂ ਜਿਹੜੀਆਂ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਪਹਿਲਾਂ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਲਾਈਕ ਕਰ ਦਿਓ ਕਮੈਂਟਾਂ ਦੇ ਵਿੱਚ #JusticeForSidhuMosewala ਜ਼ਰੂਰ ਲਿਖ ਦਿਓ ਤਾਂ ਜੋ ਸਿੱਧੂ ਦੇ ਇਨਸਾਫ਼ ਦੀ ਲੜਾਈ ਦੇ ਵਿੱਚ ਤੁਸੀਂ ਵੀ ਯੋਗਦਾਨ ਪਾ ਸਕੋ ਤੇ ਵੀਡੀਓ ਨੂੰ ਵੱਤ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਸਿੱਧੂ ਦੇ ਪਿਤਾ ਨੇ ਜੋ ਗੱਲਾਂ ਕਹੀਆਂ ਉਹ ਸਰਕਾਰ ਤੱਕ ਪਹੁੰਚਾਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ ਸੁਣ ਲੋ ਗੱਲਾਂ ਤੇ ਕਰ ਦਿਓ ਵੱਤ ਤੋਂ ਵੱਧ ਸ਼ੇਅਰ ਹਰ ਉਸ ਨਾਲ ਹੀ ਆਪਣਾ ਕੋ ਰੋਲਾ ਹੈ ਆਪਾਂ ਤਾਂ ਕੇਸ ਦੀ ਪੈਰਵਾਈ ਕਰਨੀ ਹੈ ਜੇ ਤੁਹਾਨੂੰ ਲੱਗਦਾ ਵੀ ਸਾਡਾ ਕਸੂਰ ਨਹੀਂ ਤਾਂ ਫਲਾਣੇ ਬੰਦੇ ਦਾ ਅਫਸਰ ਹੈ ਜਾਂ ਤੁਹਾਡਾ ਕਸੂਰ ਹੈ ਉਹ ਸਾਨੂੰ ਤਾਂ ਫਲਾਤੇ ਨੇ ਕਹਤਾ ਉਹਨਾਂ ਦਾ ਕਸੂਰ ਹੈ ਤਾਂ ਉਧਰ ਨੂੰ ਹੋਲਾਂਗੇ ਪਤਾ ਤਾਂ ਲੱਗਿਆ ਵੀ ਕਸੂਰ ਕਿਸ ਦਾ ਆਖਰ ਨੂੰ ਬੰਦਾ ਤਾਂ ਮਰਿਆ ਨਾ ਸਾਰੀਆਂ ਸਟੇਟ ਚਾਹੇ ਯੂਪੀ ਦਾ ਲਾ ਲਓ Rajasthan ਦਾ ਲਾ ਲਓ ਸਾਰੀਆਂ ਗਵਰਨਮੈਂਟ ਹੈ ਜਿਹੜੀਆਂ ਐਕਸ਼ਨ ਬੋਰਡ ਦੇ ਵਿੱਚ ਨਜ਼ਰ ਆਉਂਦੀਆਂ ਪਰੰਤੂ ਪੰਜਾਬ ਦਾ ਰਵਈਆ ਇਸ ਦੇ ਉੱਤੇ ਟੋਟਲੀ ਅਲੱਗ ਹੈ ਬਰਾੜ ਨੂੰ ਹਰ ਰਾਸਤੇ ਵਿੱਚ ਲੈ ਲਿਆ ਗਿਆ ਪਰੰਤੂ ਗੱਲਾਂ ਦੇ ਕੱਲੇ ਦਾਅਵੇ ਕੀਤੇ ਜਾਂਦੇ ਪਰੰਤੂ ਉਹ ਤੇ ਕੋਈ ਕਾਰਵਾਈ ਹੁੰਦੀ ਅਜੇ ਤੱਕ ਨਜ਼ਰ ਨਹੀਂ ਆਈ ਉਹ ਕਰਨਾ ਉਹਨਾਂ ਨੇ ਹੈਗਾ ਹੀ ਹੈ ਦੇਖੋ ਦੋਸ਼ੀ ਕਦੋਂ ਕਹਿੰਦਾ ਹੁੰਦਾ ਮੈਂ ਗੁਨਾਹ ਕੀਤਾ ਹੈ ਉਹ ਗਲਤ ਹੈ ਇਹ ਵੀ ਸਾਫ਼ ਤਰਾ ਸਟੇਟ ਨਹੀਂ ਕਰਨਾ ਹੁੰਦਾ ਇਹਨਾਂ ਸਾਰੀ ਗੱਲ ਉਹ ਤਾਂ ਕਹਿਣਗੇ ਉਹ ਤਾਂ ਅਖੀਰ ਤੱਕ ਕੀ ਕਹਿਣਗੇ ਅਸੀਂ ਕੀਤਾ ਨਹੀਂ ਕਿਉਂਕਿ ਉਹਨਾਂ ਨੇ ਜੋ ਫਾਇਦਾ ਚੁੱਕਣਾ ਸੀ ਉਹ ਚੁੱਕ ਲਿਆ ਤੇ ਸਜ਼ਾ ਦੇ ਨੇੜੇ ਜਦੋਂ ਲੱਗਣਗੇ ਉਦੋਂ ਤੱਕ ਉਹਨਾਂ ਨੇ ਇੱਕ ਮੁੱਕਰ ਨਹੀਂ ਹੈ ਸਾਡਾ ਕੋਈ ਕਸੂਰ ਨਹੀਂ ਹੈ ਫਿਰ ਕਸੂਰ ਜਿਹਦਾ ਹੈਗਾ ਉਹ ਤਾਂ ਦੱਸ ਦਿਓ ਨਾ ਵੇਖਦੇ ਤਾਂ ਬੇਟਾ ਇਹਨੂੰ ਪਹਿਲਾਂ ਵੀ ਗੁਜਰਾਤ ਇਲੈਕਸ਼ਨ ਵੇਲੇ ਵੀ ਸੀਐਮ ਸਾਹਿਬ ਨੇ ਬਿਆਨ ਦਿੱਤਾ ਸੀਗਾ ਵੀ ਗੋਲਡੀ ਬਰਾੜ ਨੂੰ ਹ ਰਾਸਤੇ ਵਿੱਚ ਲੈ ਲਿਆ ਗਿਆ ਪਰੰਤੂ ਗੱਲਾਂ ਦੇ ਕੱਲੇ ਦਾਅਵੇ ਕੀਤੇ ਜਾਂਦੇ ਪਰੰਤੂ ਉਤੇ ਕੋਈ ਕਾਰਵਾਈ ਹੁੰਦੀ ਅਜੇ ਤੱਕ ਨਜ਼ਰ ਨਹੀਂ ਆਈ ਜੇ ਇੱਕ ਸੰਵਿਧਾਨਿਕ ਗਵਰਨਮੈਂਟ ਕਹਿ ਰਹੀ ਹੈ ਤਾਂ ਹੋਮ ਮਿਨਿਸਟਰੀ ਵੱਲੋਂ ਪੱਤਰ ਹੈ ਤਾਂ ਕੋਈ ਨਾ ਕੋਈ ਸੱਚਾਈ ਤਾਂ ਕਰ ਇਸ ਗੱਲ 'ਚ ਹੋਏਗੀ ਕੀਤਾ ਤਾਂ ਵਧੀਆ ਗੱਲ ਹੈ ਜੇ ਪਰ ਉਹਨੂੰ ਅਮਲੀ ਤੌਰ ਤੇ ਏ ਕਿਸੇ ਨੇਪਰੇ ਚੜ੍ਹਾ ਜਾਵੇ ਮਤਲਬ ਗੱਲਾਂ ਹੁੰਦੀਆਂ ਨੇ ਫਿਰ ਉੱਥੇ ਫਿਰ ਰੁਕ ਜਾਂਦੀਆਂ ਨੇ ਤਾਂ ਕਰਕੇ ਨਾ ਮਨ ਹਤਾਸ਼ ਹੋ ਜਾਂਦਾ ਵੀ ਬਿਆਨ ਬਹੁਤ ਆਉਂਦੇ ਪਰੰਤੂ ਕਾਰਵਾਈ ਬਹੁਤ ਘੱਟ ਹੁੰਦੀ ਹੈ। ਰਾਜਸਥਾਨ ਦੇ ਵਿੱਚ ਰੋਹਿਤ ਦਾ ਜਿਹੜਾ ਘਰ ਤੋੜਿਆ ਜਾਂਦਾ ਗੈਂਗਸਟਰ ਦਾ ਜਿਨੇ ਸੁਖਦੇਵ ਗੁੱਗਾ ਮੈਡੀ ਨੂੰ ਮਾਰਿਆ ਤਾਂ ਕਿਨੇ ਦੇਖਦੇ ਹਾਂ ਗਤੀਵਿਧੀਆਂ ਜਿਹੜੀਆਂ ਐਕਸ਼ਨ ਵੀ ਹੁੰਦਾ ਪਰ ਸਰਕਾਰ ਵੱਲੋਂ ਤੁਸੀਂ ਸਾਰੀਆਂ ਸਟੇਟ ਚਾਹੇ ਯੂਪੀ ਦਾ ਲਾ ਲਓ Rajasthan ਦਾ ਲਾ ਲਓ ਸਾਰੀਆਂ ਗਵਰਨਮੈਂਟ ਐ ਜਿਹੜੀਆਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਉਂਦੀਆਂ ਪਰੰਤੂ ਪੰਜਾਬ ਦਾ ਰਵਈਆ ਇਸ ਦੇ ਉੱਤੇ ਟੋਟਲੀ ਅਲੱਗ ਹੈ ਇੱਥੇ ਹਰ ਇੱਕ ਚੀਜ਼ ਨੂੰ ਬੜੇ ਹਲਕੇ 'ਚ ਲਿਆ ਜਾਂਦਾ ਕਿਉਂਕਿ ਜਾਂ ਤਾਂ ਇਹ ਐ ਵੀ ਨੁਕਸਾਨ ਐ ਜਿਹੜਾ ਆਮ ਆਦਮੀ ਦਾ ਹੋ ਰਿਹਾ ਐ ਤੇ ਜਾਂ ਪੋਲਿਟੀਸ਼ੀਅਨ ਐ ਜਾਂ ਦੂਸਰੇ ਲੋਕਾਂ ਦੇ ਲੌਬੀ ਐ ਜਿਹੜੀ ਉਹ ਇਹ ਤੋਂ ਪਰੇ ਹੈਗੀ ਜਾਂ ਮਿਲੀ ਭੁਗਤੇ ਤਾਂ ਲੋਕਾਂ ਦੀ ਅਸੀਂ ਹੀ ਲੱਗ ਰਿਹਾ ਮੈਨੂੰ ਕਿਉਂਕਿ ਨਹੀਂ ਤਾਂ ਬਾਕੀ ਤੁਸੀਂ ਦੇਖੋ 1.5 ਮਹੀਨੇ ਦੇ ਅੰਦਰ ਅੰਦਰ ਰਾਜਪੂਤ ਸਮਾਜ ਦੇ ਦਬਾਅ ਬਣਾਇਆ ਤਾਂ ਤੁਸੀਂ ਦੇਖੋ ਨਤੀਜਾ ਤੁਹਾਡੇ ਸਾਹਮਣੇ ਆ ਪਰੰਤੂ ਸਾਡੇ ਤੁਹਾਨੂੰ ਪੌਣੇ ਦੋ ਸਾਲ ਹੋ ਗਏ ਹਲੇ ਤੱਕ ਅਸੀਂ ਚਾਰਜ ਫਰੇਮ ਨਹੀਂ ਕਰਾ ਸਕੇ ਇੱਕ ਵੀਡੀਓ ਹਟਾਉਣ ਬਾਰੇ ਹਾਈ ਕੋਰਟ ਨੇ ਵੀ ਡਬਲ ਬੈਂਚ ਦਾ ਫੈਸਲਾ ਔਰ ਸਰਕਾਰ ਉਹਨੂੰ ਵੀ ਟਿਚ ਕਰਕੇ ਜਾਣ ਰਹੀ ਹੈ ਹੁਣ ਤੁਸੀਂ ਅੰਦਾਜ਼ਾ ਆਪ ਲਾ ਲਓ ਵੀ ਕਿੱਥੇ ਫਰਕ ਹੈ 21 ਜਨਵਰੀ ਨੂੰ ਤਰੀਕ ਹੈ ਜੀ ਰਿਪੋਰਟ ਮੰਗੀ ਆ 5 ਜਨਵਰੀ ਨੂੰ ਜਿਹੜਾ ਲਾਰੈਂਸ ਤੇ ਜੱਗੂ ਮੁਕਰਰੇ ਵੀ ਅਸੀਂ ਨਹੀਂ ਕੀਤਾ ਕਿਵੇਂ ਦੇਖਦੇ ਹੋ ਵੀ ਸਰਕਾਰ ਕਰ ਸਕਦੀ ਹੈ ਕੋਈ ਰਿਪੋਰਟ ਵੀ ਕੱਢਣ ਦੂਜੇ ਨਾਮ ਤੇ ਦੇਖੋ ਜੀ ਮੁਕਰਨਾ ਉਹਨਾਂ ਨੇ ਹੈਗਾ ਹੀ ਹੈ ਦੇਖੋ ਦੋਸ਼ੀ ਕਦੋਂ ਕਹਦਾ ਹੁੰਦਾ ਮੈਂ ਗੁਨਾਹ ਕੀਤਾ ਹੈ ਉਹ ਗਲਤ ਹੈ ਇਹ ਵੀ ਸਾਫ਼ ਤਰ੍ਹਾਂ ਸਟੇਟ ਨਹੀਂ ਕਰਨਾ ਹੁੰਦਾ ਇਹਨਾਂ ਸਾਰੀ ਗੱਲ ਉਹ ਤਾਂ ਕਹਿਣਗੇ ਉਹ ਤਾਂ ਅਖੀਰ ਤੱਕ ਕੀ ਕਹਿਣਗੇ ਅਸੀਂ ਕੀਤਾ ਨਹੀਂ ਕਿਉਂਕਿ ਉਹਨਾਂ ਨੇ ਜੋ ਫਾਇਦਾ ਚੁੱਕਣਾ ਸੀ ਉਹ ਚੁੱਕ ਲਿਆ ਸਜਾ ਦੇ ਨੇੜੇ ਜਦੋਂ ਲੱਗਣਗੇ ਉਦੋਂ ਤਾਂ ਉਹਦਾਂ ਨੇ ਇੱਕ ਮੁਕਰ ਨਹੀਂ ਹੈ ਵੀ ਸਾਡਾ ਕੋਈ ਕਸੂਰ ਨਹੀਂ ਹੈ ਫੇ ਕਸੂਰ ਜਿੱਦਾ ਹੈਗਾ ਉਹ ਤਾਂ ਦੱਸ ਦਿਓ ਨਾ ਫੇਰ ਆਪਾਂ ਉਹਦੇ ਵੱਲ ਨੂੰ ਹੋਰੀਏ ਚਲੋ ਆਪਾਂ ਰੂਗੇ ਇਹਨਾਂ ਨਾਲ ਕਿਹੜਾ ਕੋਈ ਆਪਣੀ ਦੁਸ਼ਮਣੀ ਹੈ ਵੀ ਜੱਗੂ ਤੇ ਲਾਰੈਂਸ ਵਾਲੀ ਆਪਣਾ ਕੋਈ ਰੋਲਾ ਹੈ ਆਪਾਂ ਤਾਂ ਕੇਸ ਦੀ ਪੈਰਵਾਈ ਕਰਨੀ ਹੈ ਜੇ ਤੁਹਾਨੂੰ ਲੱਗਦਾ ਵੀ ਸਾਡਾ ਕਸੂਰ ਨਹੀਂ ਤਾਂ ਫਲਾਣੇ ਬੰਦੇ ਦਾ ਅਫਸਰ ਹੈ ਤਾਂ ਕਸੂਰ ਹੈ ਜੀ ਸਾਨੂੰ ਤਾਂ ਫਲਾਣੇ ਦੇ ਕਹਤਾ ਉਹਨਾਂ ਦਾ ਕਸੂਰ ਹੈ ਤਾਂ ਉਧਰ ਨੂੰ ਹੋਲਾਂਗੇ ਪਤਾ ਤਾਂ ਲੱਗੇ ਤਾਂ ਵੀ ਕਸੂਰ ਕਿਸ ਦਾ ਆਖਰ ਨੂੰ ਬੰਦਾ ਤਾਂ ਮਰਿਆ ਹੈ ਨਾ ਜੇ ਅੱਤਵਾਦੀ ਦਾ ਐਲਾਨ ਦਿੱਤਾ ਹੁਣ ਸਿੱਧੂ ਪਰਿਵਾਰ ਕੀ ਮੰਗ ਕਰਦਾ ਵੀ ਉਹਨੂੰ ਪੰਜਾਬ ਲਿਆਂਦਾ ਜਾਵੇ ਜਾਂ ਮਤਲਬ ਕਿਸ ਤਰੀਕੇ ਦੀ ਮੰਗ ਦੇਖੋ ਜੀ ਸਾਡੇ ਅਸੀਂ ਤਾਂ ਜਿਹੜੀ ਜਸਟਿਸ ਦੀ ਮੰਗ ਕਰਦੇ ਆ ਇਸ ਗੱਲ ਦੀ ਜਸਟਿਸ ਕਿਵੇਂ ਮਿਲੂਗਾ ਜੇ ਉਹ ਬੰਦੇ ਉਹਨਾਂ ਨੂੰ ਉਹਨਾਂ ਦੀ ਐਕਸਟਰੀਡੀਸ਼ਨ ਹੁੰਦੀ ਹੈ ਉਹਨਾਂ ਨੂੰ ਜਿਹੜੀਆਂ ਠੁਕਮੀਆਂ ਸਜ਼ਾਵਾਂ ਮਿਲਦੀਆਂ ਨੇ ਫੇਰ ਹੀ ਜਸਟਿਸ ਵਾਲੀ ਗੱਲ ਕਿਸੇ ਰਾਹ ਪੈਂਦੀ ਹੈ ਇਹ ਕੇਵਲ ਬਿਆਨਬਾਜ਼ੀ ਤੱਕ ਜਾ ਇਲੈਕਸ਼ਨ ਦਾ ਸਮਾਂ ਹੁਣ ਉਹਦਾ ਕਰਕੇ ਇਹਨਾਂ ਚੀਜ਼ਾਂ ਜਨਤਾ ਦਾ ਧਿਆਨ ਖਿੱਚਣ ਲਈ ਕੀਤਾ ਜਾਂਦਾ ਤਾਂ ਇਸ ਚੀਜ਼ੋਂ ਕੁਝ ਵੀ ਨਹੀਂ ਨਿਕਲਦਾ